ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੁਸੀਂ ਇਹ ਵੀਡੀਓ ਦੇਖ ਰਹੇ ਹੋ ਕਿ ਤੁਹਾਨੂੰ ਇਹ ਲੱਗ ਰਿਹਾ ਕਿ ਸ਼ਾਇਦ ਤੁਹਾਨੂੰ ਕੋਈ ਨਾ ਕੋਈ ਹੈਲਪ ਮਿਲੂਗੀ, ਕੋਈ ਨਾ ਕੋਈ ਬੈਨੀਫਿਟ, ਕੋਈ ਨੌਲੇਜ ਮਿਲੂਗੀ, ਜਿਹਦੇ ਨਾਲ ਤੁਹਾਡੀ ਇਨਵੈਸਟਮੈਂਟ ਥੋੜੀ ਬਹੁਤ ਇਹਦੇ ਨਾਲ ਬੈਟਰ ਹੋ ਸਕਦੀ ਹੈ ਇਸ ਵੀਡੀਓ ਦੇ ਨਾਲ। ਮੇਰੀ ਵੀ ਇਹੀ ਉਮੀਦ ਰਹੂਗੀ ਕਿ ਕੋਈ ਨਾ ਕੋਈ ਤੁਹਾਨੂੰ ਬੈਨੀਫਿਟ ਜ਼ਰੂਰ ਹੋਵੇ ਇਹਦੇ ਨਾਲ। ਇਸੇ ਕਰਕੇ ਮੈਂ ਕੁਝ ਚੰਗੀਆਂ ਕੰਪਨੀ ਲੈ ਕੇ ਆਇਆ, ਜਿਵੇਂ ਕਿ ਤੁਸੀਂ ਥੰਬਨੇਲ ਤੋਂ ਦੇਖ ਹੀ ਲਿਆ ਹੋਊਗਾ, ਤੁਹਾਨੂੰ ਥੋੜਾ ਬਹੁਤ ਆਈਡੀਆ ਹੋ ਗਿਆ ਹੋਊਗਾ ਜੀ। ਅੱਜ ਦਾ ਆਪਣਾ ਵੀਡੀਓ ਇੱਕ ਬਹੁਤ ਇੰਟਰਸਟਿੰਗ ਵੀਡੀਓ ਆ, ਕਿਉਂਕਿ ਬਹੁਤ ਛੋਟੀਆਂ ਕੰਪਨੀਆਂ ਨੇ, ਸਮਾਲ ਕੈਪ ਕੰਪਨੀਆਂ ਨੇ, ਬਟ ਸਮਾਲ ਕੈਪ ਕੰਪਨੀਆਂ ਉਹ ਵਾਲੀਆਂ ਨੇ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਵਧੀਆ ਪਰਫਾਰਮ ਕੀਤਾ ਵਾ ਪਿਛਲੇ ਕੁਆਟਰ ਦੇ ਵਿੱਚ ਤੇ ਈਅਰ ਔਨ ਈਅਰ ਬੇਸਿਸ ਦੇ ਉੱਪਰ। ਤੇ ਇਹ ਸਾਰੀਆਂ ਦੀਆਂ ਸਾਰੀਆਂ ਕੰਪਨੀ 100 ਰੁਪਏ ਤੋਂ ਥੱਲੇ ਨੇ, ਠੀਕ ਹੈ ਜੀ। 26 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦੀ ਰੇਂਜ ਦੇ ਵਿੱਚ ਇਹ ਕੰਪਨੀਆਂ ਹੈਗੀਆਂ ਨੇ। ਤਾਂ ਮਤਲਬ ਆਪਾਂ ਸਮਝ ਸਕਦੇ ਹਾਂ ਕਿ ਇਸ ਟਾਈਮ ਪ੍ਰਾਈਸ ਹਾਲੇ ਵੀ ਬਹੁਤ ਥੱਲੇ ਨੇ, ਗਰੋ ਕਰਨ ਦਾ ਬਹੁਤ ਹੀ ਜ਼ਿਆਦਾ ਅੱਗੇ ਇਹਨਾਂ ਦੇ ਕੋਲੇ ਸਕੋਪ ਹੈਗਾ, ਠੀਕ ਹੈ। ਤਾਂ ਜ਼ਿਆਦਾ ਡਿਲੇ ਨਾ ਕਰਦੇ ਹੋਏ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰੀਏ ਅੱਜ ਦੀ ਸਭ ਤੋਂ ਪਹਿਲੀ ਕੰਪਨੀ ਤੋਂ ਜੀ। ਸਭ ਤੋਂ ਪਹਿਲੀ ਕੰਪਨੀ ਹੈਗੀ ਹੈ PNB ਜਿਲਸ। ਰਿਜ਼ਲਟਸ ਤੇ ਜਾਣ ਤੋਂ ਪਹਿਲਾਂ <clears throat> ਆਪਾਂ ਇੱਕ ਇਹ ਚੀਜ਼ ਸਮਝ ਲਈਏ ਕਿ ਕੰਪਨੀ ਕੰਮ ਕੀ ਕਰਦੀ ਆ, ਕਿਉਂਕਿ ਰਿਜ਼ਲਟਸ ਦੇਖ ਕੇ ਜਾਂ ਹੋਰ ਆਪਾਂ ਕਦੇ ਵੀ ਜਿਵੇਂ ਇਨਵੈਸਟ ਕਰ ਦਿੰਨੇ ਆ, ਉਹਦੇ ਨਾਲੋਂ ਪਹਿਲਾਂ ਇੱਕ ਬੈਟਰ ਇਹ ਚੀਜ਼ ਹੁੰਦੀ ਆ ਕਿ ਆਪਾਂ ਨੂੰ ਪਤਾ ਹੋਵੇ ਕਿ ਕੰਮ ਉਹ ਕੀ ਕਰ ਰਹੇ ਆ, ਠੀਕ ਹੈ। ਤਾਂ PNB ਜਿਲਸ ਕੀ ਕੰਮ ਕਰਦੇ ਆ? ਕੁਝ ਸਾਲ ਪਹਿਲਾਂ RBI ਨੇ, ਉਸ ਤੋਂ ਪਹਿਲਾਂ RBI ਦੇ ਕੋਲੇ ਹੀ ਉਹਦੇ ਕੰਟਰੋਲ ਵਿੱਚ ਸੀਗੀਆਂ ਬਹੁਤ ਸਾਰੀਆਂ ਸਰਵਿਸਿਜ਼, ਬਟ ਉਹਨਾਂ ਨੇ ਕੁਝ ਸਾਲ ਪਹਿਲਾਂ ਕੁਝ ਵੱਡੇ ਬੈਂਕਸ ਨੂੰ ਲਾਇਸੈਂਸ ਦਿੱਤੇ ਕਿ ਉਹ ਵੀ ਉਹ ਵਾਲੀਆਂ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਆ। ਉਹਨਾਂ ਦੇ ਵਿੱਚੋਂ PNB ਆਪਾਂ ਸਾਰਿਆਂ ਨੂੰ ਪਤਾ ਵਾ, ਇੱਕ ਜਾਣਿਆ ਪਛਾਣਿਆ ਨਾਮ ਪੰਜਾਬ ਨੈਸ਼ਨਲ ਬੈਂਕ, ਤੇ ਉਹਨਾਂ ਨੂੰ ਵੀ ਇੱਕ ਲਾਇਸੈਂਸ ਦਿੱਤਾ ਕਿ ਤੁਸੀਂ ਵੀ ਇਹ ਵਾਲੀਆਂ ਸਰਵਿਸਿਜ਼ ਨੂੰ ਲੋਕਾਂ ਨੂੰ ਵੇਚ ਸਕਦੇ ਹੋ। ਤਾਂ ਉਹ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਨੇ? ਜਿਵੇਂ ਫਿਕਸਡ ਇਨਕਮ ਹੁੰਦੀ ਹੈ, ਜਿਵੇਂ FD ਆ, FD ਦੇ ਵਿੱਚ ਆਪਾਂ ਨੂੰ ਇੱਕ ਫਿਕਸਡ ਇਨਕਮ ਮਿਲ ਜਾਂਦੀ ਆ, ਉਸੇ ਤਰ੍ਹਾਂ ਹੀ ਆ, ਬਟ FD ਨਹੀਂ ਹੈਗੀ, FD ਤੋਂ ਥੋੜੀ ਜ਼ਿਆਦਾ ਇਹਨਾਂ ਦੀ ਰਿਟਰਨ ਰਹਿੰਦੀ ਆ। ਤਾਂ ਉਹ ਕਿਹੜੀਆਂ-ਕਿਹੜੀਆਂ ਨੇ? Government securities, treasury bills, floating rate bonds, state development loans, ਇਸ ਇਸ ਤਰ੍ਹਾਂ ਦੇ ਡਿਫਰੈਂਟ ਤਰ੍ਹਾਂ ਦੇ ਬੌਂਡਸ ਹੁੰਦੇ ਆ, ਉਹਨਾਂ ਨੂੰ ਲੋਕ ਲੈਂਦੇ ਆ, ਉਹਨਾਂ ਦੇ ਵਿੱਚ ਇੱਕ ਫਿਕਸ ਰਿਟਰਨ ਹੁੰਦੀ ਆ। ਤਾਂ PNB ਜਿਲਸ ਨੂੰ ਲਾਇਸੈਂਸ ਮਿਲਿਆ, ਤਾਂ ਉਹ ਵੀ ਇਹ ਚੀਜ਼ ਨੂੰ ਕਰ ਰਹੇ ਆ, ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਆ ਉਹ ਚੀਜ਼, ਠੀਕ ਹੈ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਜਿਹੜੀ ਕਿ ਇਸ ਕੰਪਨੀ ਦੀ ਬਹੁਤ ਹੀ ਵਧੀਆ, ਮੈਂ Dividends ਦੀ ਗੱਲ ਕੀਤੀ ਸੀ ਇੱਕ ਮੇਰਾ ਵੀਡੀਓ, ਜੇ ਤੁਸੀਂ ਪਿੱਛੇ ਉਹ ਦੇਖਿਆ ਹੋਊਗਾ, ਪੁਰਾਣੇ ਜਿਹੜੇ ਮੇਰੇ ਦੋਸਤ ਮੇਰੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਪਤਾ ਵਾ। ਜੇ ਕੋਈ ਨਵੇਂ ਸਬਸਕ੍ਰਾਈਬਰ ਜਾਂ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਹੇ ਆ ਤਾਂ ਉਹਨਾਂ ਨੂੰ ਮੈਂ ਦੱਸ ਦਿੰਦਾ, ਕੰਪਨੀ 'ਚ ਇੱਕ ਤਾਂ PROFIT ਹੋ ਜਾਂਦਾ ਜਦੋਂ ਆਪਾਂ 100 ਰੁਪਏ ਤੇ ਲੈ ਕੇ 120 ਰੁਪਏ ਦੇ ਉੱਪਰ ਜਾਂ ਕਿਤੇ ਵੀ ਵੇਚੇ, ਆਪਾਂ ਨੂੰ PROFIT ਆ। ਬਟ ਉਸ ਤੋਂ ਬਿਨਾਂ ਵੀ ਜੇ ਤੁਸੀਂ ਕੋਈ ਕੰਪਨੀ ਦਾ ਸ਼ੇਅਰ ਲੈ ਕੇ ਰੱਖਦੇ ਹੋ ਤਾਂ ਉੱਥੇ ਵੀ ਆਪਾਂ ਨੂੰ ਡਿਵੀਡੈਂਡ ਮਿਲਦੇ ਨੇ, ਐਕਸਟਰਾ ਇਨਕਮ ਦਿੰਦੀਆਂ ਨੇ ਕੰਪਨੀਜ਼। ਉਹਦੇ ਲਈ ਤੁਸੀਂ ਮੇਰਾ ਵੀਡੀਓ ਦੇਖ ਸਕਦੇ ਹੋ ਜੇ ਮੇਰੇ ਕਿਸੇ ਦੋਸਤ ਨੂੰ ਉਸ ਚੀਜ਼ ਬਾਰੇ ਨਹੀਂ ਪਤਾ। ਮੈਂ ਸਮਝਾਉਣ ਦੀ ਟਰਾਈ ਕੀਤੀ ਹੈ ਜੀ, ਕੋਸ਼ਿਸ਼ ਕੀਤੀ ਆ।
ਤੇ ਇਹਨਾਂ ਦੀ PNB ਜਿਲਸ ਦੀ ਡਿਵੀਡੈਂਡ ਯੀਲਡ ਬਹੁਤ ਹੀ ਜ਼ਿਆਦਾ ਆ, ਮਤਲਬ ਬਹੁਤ ਵਧੀਆ ਪਰਸੈਂਟੇਜ ਇਹ ਆਪਣੇ ਇਨਵੈਸਟਰਸ ਨੂੰ ਡਿਵੀਡੈਂਡ ਦੇ ਰੂਪ ਦੇ ਵਿੱਚ ਦਿੰਦੇ ਆ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ RESULTS ਦੀ। ਇਹਨਾਂ ਦੇ RESULTS ਬਹੁਤ ਹੀ ਵਧੀਆ ਆਏ ਆ। 100 ਰੁਪਏ, ਸੌਰੀ, 100% ਜਦੋਂ ਆਪਾਂ ਕਹਿ ਦਿੰਨੇ ਆ ਤਾਂ ਉਹ ਦੁੱਗਣਾ ਹੋ ਜਾਂਦਾ। ਜਦੋਂ ਆਪਾਂ ਕਹਿ ਦਈਏ ਨਾ ਕਿਸੇ ਚੀਜ਼ ਦਾ ਰੇਟ ਦੁੱਗਣਾ ਹੋ ਗਿਆ, ਤਾਂ ਮਤਲਬ ਕਿ 100% ਵੱਧ ਗਿਆ। ਤਾਂ ਹੁਣ ਇੱਥੇ ਇਹਨਾਂ ਦੀ ਈਅਰ ਔਨ ਈਅਰ, ਸਾਲ ਦਰ ਸਾਲ ਜਿਹੜਾ ਰੈਵਨਿਊ ਵਧਿਆ ਵਾ ਪਿਛਲੇ ਸਾਲ ਦੇ ਨਾਲੋਂ ਇਸ ਸਾਲ, ਉਹ ਵਧਿਆ 257%। ਨੈਟ ਇਨਕਮ ਕਿੰਨੀ ਵਧੀ ਆ? 405%। ਤੇ ਆਪਰੇਟਿੰਗ ਇਨਕਮ ਕਿੰਨੀ ਵਧੀ ਆ? 435%। 100% ਦੇ ਉੱਪਰ ਜਾ ਕੇ ਦੁੱਗਣਾ ਹੋ ਜਾਂਦਾ। ਤੇ ਇੱਥੇ ਚੀਜ਼ਾਂ ਇਹਨਾਂ ਦੀਆਂ ਕਿੰਨੀਆਂ ਵਧੀਆਂ? 4-400%। ਤਾਂ ਇੱਕ ਬਹੁਤ ਹੀ ਵਧੀਆ ਕੰਪਨੀ, ਚੰਗਾ ਬਿਜ਼ਨਸ ਦੇ ਵਿੱਚ ਹੈਗੀ ਆ, ਚੰਗੀ ਫੈਮਿਲੀ ਤੋਂ ਆ, PNB group ਨੂੰ ਬਿਲੋਂਗ ਕਰਦੀ ਆ ਤੇ ਉਸ ਤੋਂ ਬਾਅਦ ਬਹੁਤ ਹੀ ਵਧੀਆ ਰਿਜ਼ਲਟ ਆਏ ਆ, ਡਿਵੀਡੈਂਡ ਯੀਲਡ ਬਹੁਤ ਹੀ ਜ਼ਿਆਦਾ ਵਧੀਆ ਨੇ। ਹੁਣ ਆਪਾਂ ਗੱਲ ਕਰਦੇ ਆ ਉਸ ਤੋਂ ਅਗਲੀ ਕੰਪਨੀ ਦੀ। ਉਸ ਤੋਂ ਅਗਲੀ ਕੰਪਨੀ ਹੈਗੀ ਆ ਜੀ ਵੈਲਸਪਨ ਸਪੈਸ਼ਲਿਟੀ ਸੋਲਿਊਸ਼ਨਸ। ਵੈਲਸਪਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵਧੀਆ ਗਰੁੱਪ ਆ, ਨਾਮਵਰ ਗਰੁੱਪ ਹੈਗਾ ਇਹ। ਇਹਨਾਂ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ, ਸ਼ੇਅਰ ਮਾਰਕੀਟ ਦੇ ਵਿੱਚ ਲਿਸਟਡ ਵੀ ਹੈਗੀ ਇਹਨਾਂ ਦੀਆਂ ਬਹੁਤ ਸਾਰੀਆਂ ਕੰਪਨੀਆਂ। ਬੜਾ ਪੁਰਾਣਾ ਤੇ ਬੜਾ ਨਾਮੀ ਗ੍ਰਾਮੀ ਇਹ ਗਰੁੱਪ ਹੈਗਾ ਵੈਲਸਪਨ ਵਾਲਿਆਂ ਦਾ। ਹੁਣ ਆਪਾਂ ਪਹਿਲਾਂ ਦੇਖਦੇ ਹਾਂ RESULTS ਤੇ ਜਾਣ ਤੋਂ ਪਹਿਲਾਂ ਕਿ ਵੈਲਸਪਨ ਸਪੈਸ਼ਲਿਟੀ ਸੋਲਿਊਸ਼ਨਸ ਕਰਦੇ ਕੀ ਆ। ਸਭ ਤੋਂ ਪਹਿਲਾਂ ਤਾਂ ਇਹ ਅਲੋਏ ਤੇ ਸਟੇਨਲੈਸ ਸਟੀਲ ਪ੍ਰੋਡਕਟਸ ਨੂੰ ਵੇਚਦੇ ਆ, ਉਹਦੇ ਮੈਨੂਫੈਕਚਰਰ ਨੇ। ਇਹ ਸਟੇਨਲੈਸ ਸਟੀਲ ਬਣਾਉਂਦੇ ਆ, ਅਲੋਇਜ਼ ਬਣਾਉਂਦੇ ਆ। ਤੇ SHARE PRICE ਦੇਖੋ, SHARE PRICE ਇਹਨਾਂ ਦਾ ਇਸ ਟਾਈਮ ਵੀ ਜੇ ਤੁਸੀਂ ਚੈੱਕ ਕਰੋਗੇ ਹੈਗਾ ਸਿਰਫ 37 ਰੁਪਏ ਦੇ ਉੱਪਰ, ਪਰ ਇਹਨਾਂ ਦਾ ਟਰਨਓਵਰ ਹੈਗਾ 5 ਬਿਲੀਅਨ US dollar, ਮਤਲਬ ਇੱਕ ਬਹੁਤ ਹੀ ਕਿਸੇ ਵੱਡੀ ਕੰਪਨੀ ਦੇ ਬਰਾਬਰ ਦਾ ਇਹਨਾਂ ਦਾ ਟਰਨਓਵਰ ਹੈਗਾ, ਬਟ SHARE PRICE ਅੱਜ ਵੀ ਹੈਗਾ ਸਿਰਫ 37 ਰੁਪਏ ਦੇ ਉੱਪਰ। ਮਤਲਬ ਸਾਈਜ਼ ਹੀ ਛੋਟਾ ਵਾ, ਬਟ ਕੰਮ ਇਹਨਾਂ ਦੇ ਬਹੁਤ ਹੀ ਵੱਡੇ ਆ। ਤੇ ਅਲੋਏ ਤੇ ਸਿਰਫ ਸਟੇਨਲੈਸ ਸਟੀਲ ਨਹੀਂ, ਉਸ ਤੋਂ ਬਿਨਾ ਇਹ ਗਲੋਬਲੀ, ਮਤਲਬ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਮੈਨੂਫੈਕਚਰਰਸ ਦੇ ਵਿੱਚੋਂ ਇੱਕ ਨੇ। ਕਿਸ ਚੀਜ਼ ਦੇ? ਲਾਈਨ ਪਾਈਪ ਦੇ ਤੇ ਹੋਮ ਟੈਕਸਟਾਈਲ ਦੇ। ਠੀਕ ਹੈ ਜੀ, ਪੂਰੀ ਦੁਨੀਆ ਦੇ ਵਿੱਚ ਲਾਈਨ ਪਾਈਪ ਦੇ ਤੇ ਹੋਮ ਟੈਕਸਟਾਈਲ, ਜਿਹੜੇ ਘਰਾਂ ਦੇ ਵਿੱਚ ਆਪਾਂ ਕੱਪੜੇ ਵਗੈਰਾ ਜਿਵੇਂ ਵੀ ਵਰਤਦੇ, ਜਿਹੜਾ ਕੱਪੜਾ ਬਣਾਉਂਦੇ ਕਲੋਥ, ਉਹਦੇ ਇਹ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਮੈਨੂਫੈਕਚਰਰਸ ਦੇ ਵਿੱਚੋਂ ਇੱਕ ਆ। ਕਿੰਨੇ ਵੱਡੇ, ਹੁਣ ਉਹ ਮੈਂ ਤੁਹਾਨੂੰ ਦੱਸ ਰਿਹਾ। ਅਮਰੀਕਾ ਦੇ 30 ਸਭ ਤੋਂ ਵੱਡੇ ਰਿਟੇਲਰ, ਸਭ ਤੋਂ ਵੱਡੀਆਂ ਕੰਪਨੀਆਂ ਕਿੱਥੋਂ ਦੀਆਂ ਨੇ? ਅਮਰੀਕਾ ਦੀਆਂ ਨੇ, ਹਨਾ। ਸਭ ਤੋਂ ਵੱਡੀ ਸਟਾਕ ਮਾਰਕੀਟ ਉਹਨਾਂ ਦੀ ਆ, ਸਭ ਤੋਂ ਵੱਡੀ ਇਕਨੋਮੀ ਉਹਨਾਂ ਦੀ ਆ। ਤਾਂ ਉਹਨਾਂ ਦੀਆਂ 30 ਸਭ ਤੋਂ ਵੱਡੀਆਂ ਕੰਪਨੀਆਂ ਜਿਹੜੀਆਂ ਟੈਕਸਟਾਈਲ ਨਾਲ ਜੁੜੀਆਂ ਰਿਟੇਲਰ ਨੇ, ਉਹਨਾਂ ਦੇ ਵਿੱਚੋਂ 15 ਨੂੰ ਇਹਨਾਂ ਦਾ ਮਾਲ ਸਪਲਾਈ ਹੁੰਦਾ। ਮਤਲਬ ਹਾਫ ਸਭ ਤੋਂ ਵੱਡੀਆਂ ਕੰਪਨੀਆਂ ਚੋਂ 15 ਇਹਨਾਂ ਦੀਆਂ ਕਲਾਇੰਟਸ ਨੇ ਵੈਲਸਪਨ ਸਪੈਸ਼ਲਿਟੀ ਸੋਲਿਊਸ਼ਨਸ ਦੀਆਂ। ਤਾਂ ਹੁਣ ਇੱਥੋਂ ਆਪਾਂ ਨੂੰ ਪਤਾ ਲੱਗ ਰਿਹਾ ਕਿ ਸਿਰਫ SHARE PRICE 37 ਰੁਪਏ ਦੇ ਉੱਪਰ ਹੈਗਾ, ਬਟ ਜਿਹੜਾ ਅੱਗੇ ਗਰੋਥ ਆ, ਇਹਨਾਂ ਦੇ ਕੰਮ ਆ, ਇਹਨਾਂ ਦਾ ਬਿਜ਼ਨਸ ਆ, ਉਹ ਇੱਕ ਬਹੁਤ ਹੀ ਵੱਡੀ ਕੰਪਨੀ ਦੇ ਬਰਾਬਰ ਦਾ। ਹੁਣ ਆਪਾਂ ਜਿਵੇਂ ਟਰਨਓਵਰ ਦੀ ਗੱਲ ਕੀਤੀ ਆ 5 ਬਿਲੀਅਨ ਡਾਲਰ ਦੀ, ਤਾਂ ਹੁਣ RESULTS ਦੀ ਗੱਲ ਕਰੀਏ, ਨੈਟ ਇਨਕਮ ਇਹਨਾਂ ਦੀ ਵਧੀ ਆ 397%, ਨੀਅਰਲੀ 400% ਕਹਿ ਲਓ, ਹਨਾ। ਤੇ PROFIT MARGIN ਜਿਹੜਾ ਹੋ ਗਿਆ, ਮਤਲਬ ਕਿੰਨੇ ਦੀ ਕਿਸੇ ਕੰਪਨੀ ਨੂੰ ਲਾਗਤ ਕਿੰਨੀ ਪਈ ਆ ਕਿਸੇ ਚੀਜ਼ ਨੂੰ ਬਣਾਉਣ 'ਚ ਤੇ ਉਸ ਤੋਂ ਬਾਅਦ ਵੇਚੀ ਕਿੰਨੇ ਦੀ, ਉਹ ਹੋ ਗਿਆ ਨਾ ਮਾਰਜਨ, ਕਿ ਕੰਪਨੀ ਨੂੰ 5 ਰੁਪਏ ਦੇ ਵਿੱਚ ਚੀਜ਼ ਪਈ ਆ ਤੇ ਉਹਨਾਂ ਨੇ ਵੇਚੀ ਆ 9, 9 ਰੁਪਏ ਦੀ, ਤਾਂ ਉਹ ਇਹਨਾਂ ਦੇ MARGIN ਬਹੁਤ ਜ਼ਿਆਦਾ ਵਧੇ ਆ, 407%। ਉਸ ਤੋਂ ਬਾਅਦ earning per share ਵਧੀਆ 353%। ਤਾਂ ਓਵਰਆਲ ਸਾਰੇ ਫੀਲਡਸ RESULTS ਦੇ ਬਹੁਤ ਹੀ ਜ਼ਿਆਦਾ ਅੱਗੇ ਗਰੋਥ ਲੈ ਗਏ ਇਹ। ਇਸੇ ਤਰ੍ਹਾਂ ਹੀ ਹੌਲੀ ਹੌਲੀ ਛੋਟੀਆਂ ਕੰਪਨੀਆਂ ਵੱਡੀਆਂ ਹੁੰਦੀਆਂ ਜਾਂਦੀਆਂ, ਇਸੇ ਤਰ੍ਹਾਂ ਹੀ SHARE PRICE ਥੋੜੇ ਤੋਂ ਵੱਧਦੇ ਵੱਧਦੇ ਬਹੁਤ ਜ਼ਿਆਦਾ ਉੱਪਰ ਵੱਧਦੇ ਆ। ਜਦੋਂ ਹੌਲੀ ਹੌਲੀ ਲਗਾਤਾਰ ਸਾਲ ਦਰ ਸਾਲ ਕੁਆਟਰਲੀ RESULTS ਵਧੀਆ ਆਉਂਦੇ ਆ। RESULTS ਵਧੀਆ ਕਿਹਦੇ ਆਉਂਦੇ? ਜਿਹੜੀਆਂ ਕੰਪਨੀਆਂ ਚੰਗੀਆਂ ਨੇ। ਤਾਂ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਚੰਗੀ ਕੰਪਨੀ ਦੱਸੀ ਆ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਦੱਸੀ ਆ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਤੀਸਰੀ ਕੰਪਨੀ ਦੀ। ਕਾਫੀ ਚੀਜ਼ਾਂ ਮਿਲਦੀਆਂ ਨੇ ਵੈਲਸਪਨ ਸਪੈਸ਼ਲਿਟੀ ਦੇ ਨਾਲ। ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲਦੀਆਂ? ਸਭ ਤੋਂ ਪਹਿਲਾਂ ਤਾਂ SHARE PRICE ਉਹਦਾ ਹੈਗਾ 37 ਰੁਪਏ, ਇਹਦਾ ਹੈਗਾ 61 ਰੁਪਏ, ਮਤਲਬ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਦੋਨੇ ਉਹ 50 ਰੁਪਏ ਤੋਂ ਥੋੜੀ ਜਿਹੀ ਥੱਲੇ ਆ, ਉਹ 50 ਰੁਪਏ ਤੋਂ ਥੋੜੀ ਜਿਹੀ ਉੱਪਰ ਆ। ਹਾਲੇ ਬਹੁਤ ਸਫ਼ਰ ਤੈਅ ਕਰਨਾ। ਵੈਲਸਪਨ ਦੀ ਤਰ੍ਹਾਂ ਹੀ ਲੋਇਡ ਇੰਜੀਨੀਅਰਿੰਗ ਵਰਕਸ, ਠੀਕ ਹੈ ਜੀ, ਕੰਪਨੀ ਦਾ ਨਾਮ ਹੈ ਲੋਇਡ ਇੰਜੀਨੀਅਰਿੰਗ ਵਰਕਸ। ਤਾਂ ਇਹ ਕਿਹੜੇ ਗਰੁੱਪ ਦੀ ਕੰਪਨੀ ਆ? ਲੋਇਡ ਦੀ, ਤੁਸੀਂ ਨਾਮ ਸੁਣਿਆ ਹੋਊਗਾ। ਏਸੀ ਮੈਨੂਫੈਕਚਰਰਸ ਨੇ, ਹੋਰ ਵੀ ਕਾਫੀ ਕੰਮ ਕਰਦੇ ਆ। ਕੁਝ ਸਾਲ ਪਹਿਲਾਂ ਹੈਵਲਸ ਵਾਲਿਆਂ ਨੇ ਇਹਨਾਂ ਦਾ ਜੋ ਏਸੀ ਵਾਲਾ ਸੀ ਉਹ ਸਾਰਾ ਬਿਜ਼ਨਸ ਐਕਵਾਇਰ ਕੀਤਾ ਵਾ। ਤਾਂ ਇਹ ਹੈਗਾ ਲੋਇਡ ਇੰਜੀਨੀਅਰਿੰਗ ਵਰਕਸ ਵਾਲੇ। ਤਾਂ ਹੁਣ ਲੋਇਡ, ਜਦੋਂ ਲੋਇਡ ਇੰਜੀਨੀਅਰਿੰਗ ਬੋਲਤਾ ਤਾਂ ਉੱਥੋਂ ਆਪਾਂ ਨੂੰ ਥੋੜਾ ਆਈਡੀਆ ਹੋ ਗਿਆ ਕਿ ਕੀ ਕੰਮ ਕਰਦੇ ਹੋਣਗੇ। ਇਹ ਕੰਮ ਕਰਦੇ ਆ ਹੈਵੀ ਇਕਵਿਪਮੈਂਟ ਮਸ਼ੀਨਰੀ ਨੂੰ ਇਹ ਬਣਾਉਂਦੇ ਆ। ਮਤਲਬ ਜਿੱਥੇ ਵੀ ਕੋਈ ਬਹੁਤ ਵੱਡੇ ਵੱਡੇ ਕਾਰਖਾਨੇ ਜਾਂ ਜਿੱਥੇ ਹੈਵੀ ਇੰਡਸਟਰੀ, ਹੈਵੀ ਮਸ਼ੀਨਰੀ ਦੀ ਲੋੜ ਹੁੰਦੀ ਆ, ਉੱਥੇ ਲੋਇਡ ਇੰਜੀਨੀਅਰਿੰਗ ਵਰਕਸ ਵਾਲੇ ਆਪਣਾ ਪ੍ਰੋਡਕਟਸ ਨੂੰ ਵੇਚਦੇ ਆ। ਠੀਕ ਹੈ ਜੀ, ਤਾਂ ਕਿਹੜੇ ਕਿਹੜੇ ਫੀਲਡ ਦੇ ਵਿੱਚ ਹੈਗੇ ਆ ਇਹ? ਹਾਈਡਰੋਕਾਰਬਨ ਸੈਕਟਰ 'ਚ ਹੈਗੇ ਆ, ਆਇਲ ਐਂਡ ਗੈਸ, ਉਹੀ ਮਤਲਬ ਜਿੱਥੇ ਬਹੁਤ ਭਾਰੀ ਭਾਰੀ ਜਿਹੇ ਕੰਮ ਹੁੰਦੇ ਆ, ਵੱਡਾ ਵੱਡਾ ਜਿਹਾ ਹਨਾ, ਸਟੀਲ ਪਲਾਂਟਸ ਹੋ ਗਏ, ਪਾਵਰ ਪਲਾਂਟਸ ਹੋ ਗਏ। ਤਾਂ ਉਸ ਤੋਂ ਬਾਅਦ ਨਿਊਕਲੀਅਰ ਪਲਾਂਟਸ। ਨਿਊਕਲੀਅਰ ਪਲਾਂਟਸ ਹੁਣ ਅੱਡ ਅੱਡ ਜਗ੍ਹਾ ਦੇ ਉੱਪਰ ਆ ਰਹੇ ਆ, ਲੱਗ ਰਹੇ ਆ, ਠੀਕ ਹੈ ਨਾ। ਤਾਂ ਨਿਊਕਲੀਅਰ ਪਲਾਂਟਸ ਦੇ ਵਿੱਚ ਜਿਹੜੀ ਮਸ਼ੀਨਰੀ, ਹੈਵੀ ਮਸ਼ੀਨਰੀ ਹੈਗੀ ਆ ਮਕੈਨੀਕਲੀ, ਉਹ ਸਾਰੀ ਪ੍ਰੋਵਾਈਡ ਕਰਦੇ ਆ ਲੋਇਡ ਇੰਜੀਨੀਅਰਿੰਗ ਵਾਲੇ। ਜੇ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਾਓਗੇ, ਕਿਉਂਕਿ ਵੀਡੀਓ ਬਹੁਤ ਲੰਬਾ ਹੋ ਜਾਂਦਾ ਜੋ ਮੈਂ ਬਹੁਤ ਜ਼ਿਆਦਾ detail ਦੇਣਾ ਕਰਦਾ ਕੋਸ਼ਿਸ਼ ਹੁਣ ਮੈਂ ਕਰ ਰਿਹਾ ਛੋਟਾ ਰੱਖਾਂ, ਤਾਂ ਜੇ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਇਹਨਾਂ ਦੇ ਕਲਾਇੰਟਸ ਬੇਸ ਨੂੰ ਦੇਖੋਗੇ ਤਾਂ ਤੁਹਾਨੂੰ ਇੱਕ ਤਾਂ ਦੋ ਚੀਜ਼ਾਂ ਉੱਥੇ ਪਤਾ ਲੱਗਣਗੀਆਂ। ਇੱਕ ਤਾਂ ਇਹਨਾਂ ਦਾ ਜਿਹੜਾ ਕਲਾਇੰਟ ਬੇਸ ਆ, ਕਲਾਇੰਟ ਮਤਲਬ ਜਿਨ੍ਹਾਂ ਕੰਪਨੀਆਂ ਨੂੰ ਇਹ ਆਪਣੀਆਂ ਪ੍ਰੋਡਕਟਸ ਵੇਚਦੇ ਆ, ਇੱਕ ਤਾਂ ਉਹ ਕਲਾਇੰਟ ਬੇਸ ਬਹੁਤ ਜ਼ਿਆਦਾ ਵੱਡਾ ਵਾ, ਕੁਆਂਟੀਟੀ ਦੇ ਵਿੱਚ ਬਹੁਤ ਜ਼ਿਆਦਾ ਕੰਪਨੀਆਂ ਨੇ ਉੱਥੇ। ਬਟ ਦੂਸਰਾ ਹੈਗਾ ਕਿ ਉਹ ਕੰਪਨੀ ਸਾਰੀਆਂ ਦੀਆਂ ਸਾਰੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ, ਠੀਕ ਹੈ ਜੀ, ਬਹੁਤ ਨਾਮੀ ਕੰਪਨੀਆਂ ਨੇ। ਐ ਨਹੀਂ ਹੈਗਾ ਕਿ ਛੋਟੀਆਂ-ਮੋਟੀਆਂ ਟੀਅਰ 3 ਟੀਅਰ 4 ਵਾਲੀਆਂ ਕੰਪਨੀਆਂ ਨੇ। ਜਿੰਨੀਆਂ ਵੀ ਆਪਣੇ ਆਪਣੇ ਸੈਕਟਰ ਦੀਆਂ ਚੋਟੀ ਦੀਆਂ ਕੰਪਨੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਤੇ ਉਸ ਤੋਂ ਇਲਾਵਾ ਹੁਣ ਦੇਖੋ ਇਹਨਾਂ ਉਹੀ ਚੀਜ਼ ਵੈਲਸਪਨ ਦੀ ਤਰ੍ਹਾਂ ਸਾਈਜ਼ ਛੋਟਾ ਕੰਪਨੀ ਦਾ ਹਾਲੇ, ਮਾਰਕੀਟ ਕੈਪ ਵੀ ਕਿੰਨਾ ਹਾਲੇ ਸਿਰਫ 5 ਟ੍ਰਿਲੀਅਨ, ਸੌਰੀ ਹਾਂ 5 ਟ੍ਰਿਲੀਅਨ ਦੇ ਉੱਪਰ ਹੈਗਾ ਇਹਨਾਂ ਦਾ 5000 ਕਰੋੜ, ਆਮ ਸੌਰੀ, ਮੈਂ ਵੀ ਕਹਾਂ ਮੈਂ ਕੁਝ ਗਲਤ ਬੋਲ ਰਿਹਾ, 5000 ਕਰੋੜ ਦੇ ਨੇੜੇ ਤੇੜੇ ਦਾ ਮਾਰਕੀਟ ਕੈਪ ਹੈਗਾ। ਬਹੁਤ ਛੋਟੀ ਹਲੇ ਕੰਪਨੀ ਆ, ਬਟ ਜਿਹੜੇ ਗਰੋਥ ਪ੍ਰੋਸਪੈਕਟ ਨੇ ਉਹ ਬਹੁਤ ਜ਼ਿਆਦਾ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ RESULTS ਦੀ। ਇੱਕ ਹੋਰ ਕੰਪਨੀ ਜਿਹਦੇ RESULTS ਬਹੁਤ ਹੀ ਵਧੀਆ ਆਏ ਆ। ਨੈਟ ਇਨਕਮ ਕਿੰਨੀ ਵੱਧ ਗਈ ਜੀ? 231% ਵਧੀ ਆ। ਅਰਨਿੰਗ ਪਰ ਸ਼ੇਅਰ, ਮਤਲਬ ਹਰ ਸ਼ੇਅਰ ਦੇ ਪਿੱਛੇ ਉਹਨੂੰ ਕਿੰਨੀ ਅਰਨਿੰਗ ਹੁੰਦੀ ਆ, ਉਹ ਵੱਧ ਗਈ 157% ਇਹਨਾਂ ਦੀ। ਪ੍ਰੋਫਿਟ ਮਾਰਜਨ ਆ, ਜਿੰਨੀਆਂ ਵੀ ਕੰਪਨੀਆਂ ਦੀ ਗੱਲ ਕਰਾਂਗੇ ਆਪਾਂ ਮਾਰਜਨ ਦੀ ਗੱਲ ਕਰਾਂਗੇ, ਕਿਉਂਕਿ ਸਟਾਕ ਮਾਰਕੀਟ ਦੇ ਵਿੱਚ ਜਦੋਂ ਵੀ ਸ਼ੇਅਰ ਨੇ ਉੱਪਰ ਜਾਂ ਥੱਲੇ ਜਾਣਾ ਤਾਂ ਜਿਹੜੀ ਸ਼ੇਅਰ ਮਾਰਕੀਟ ਆ ਉਹ ਮਾਰਜਨਸ ਬਹੁਤ ਜ਼ਿਆਦਾ ਧਿਆਨ ਨਾਲ ਦੇਖਦੀ ਹੈ। ਸ਼ੇਅਰ ਮਾਰਕੀਟ ਦੇ ਐਨਾਲਿਸਿਸ ਨੇ ਜਿਹਨਾਂ ਨੂੰ ਮਾਰਜਨ ਵੱਧਦੇ ਦਿਖਦੇ ਆ ਤਾਂ ਉਹ ਬਹੁਤ ਖੁਸ਼ ਹੁੰਦੇ ਆ। ਤਾਂ ਪ੍ਰੋਫਿਟ ਵਧੇ ਆ, ਮਾਰਜਨ ਵਧਿਆ ਵਾ 194% ਦੇ ਨੇੜੇ ਤੇੜੇ। ਹੁਣ ਆਪਾਂ ਅੱਧਾ ਰਸਤਾ ਤੈਅ ਕਰਿਆ ਹੈ ਜੀ। ਅੱਜ ਦੇ ਆਪਣੇ ਵੀਡੀਓ ਦੇ ਵਿੱਚ ਪੰਜ ਕੰਪਨੀਆਂ ਨੇ, ਤਿੰਨ ਹੋ ਗਈਆਂ ਆਪਣੀਆਂ, ਤਾਂ ਆਪਾਂ ਇੱਥੇ ਇੱਕ ਬ੍ਰੇਕ ਲੈ ਸਕਦੇ ਹਾਂ। ਇੱਕ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਡਿਸਕਲੇਮਰ ਦੇਣਾ ਚਾਹੁੰਦਾ। ਡਿਸਕਲੇਮਰ ਇਹੀ ਹੈ, ਪਹਿਲਾਂ ਵੀ ਦਿੰਦਾ ਹੁੰਦਾ, ਉਹ ਜ਼ਰੂਰੀ ਵੀ ਹੈਗਾ ਜੀ, ਕਿ ਮੈਂ ਲੀਗਲੀ, ਟੈਕਨੀਕਲੀ ਤੇ ਵੈਸੇ ਵੀ ਮੈਂ ਤੁਹਾਨੂੰ ਇਹ ਨਹੀਂ ਕਦੇ ਕਹਿੰਦਾ ਕਿ ਤੁਸੀਂ ਇਹ ਸ਼ੇਅਰ ਬਾਏ ਕਰੋ। ਮੈਂ ਸਿਰਫ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦਾ। ਜਿਹੜੀ ਚੀਜ਼ ਮੈਨੂੰ ਆਲਰੇਡੀ ਪਤਾ ਵਾ ਜਾਂ ਪਤਾ ਲੱਗਦੀ ਰਹਿੰਦੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਕਿ ਇਹ ਚੀਜ਼ ਹੋ ਰਹੀ ਆ। ਮੈਂ ਤੁਹਾਨੂੰ ਕੋਈ ਪਾਰਟਿਕੂਲਰ ਇਹ ਨਹੀਂ ਕਹਿ ਰਿਹਾ ਕਿ ਹਾਂ ਹੁਣ ਤੁਸੀਂ ਇਹਨੂੰ ਬਾਏ ਕਰ ਲਓ, ਇਹ ਐਵੇਂ ਦਾ ਮੈਂ ਕੁਝ ਨਹੀਂ ਕਹਿ ਰਿਹਾ। ਦੂਸਰੀ ਚੀਜ਼ ਇਹ ਹੈਗੀ ਆ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਕਈ ਮੇਰੇ ਦੋਸਤ ਨੇ, ਉਹ ਡਾਟਾ ਤੋਂ ਪਤਾ ਲੱਗਦਾ ਰਹਿੰਦਾ, ਠੀਕ ਹੈ ਜੀ, ਉਹ ਦੇਖ ਲੈਂਦੇ ਆ ਵੀਡੀਓ ਤੇ ਬਟ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਕਰ ਦਿਓ ਜੀ, ਸਿਰਫ ਇੱਕ ਤੁਸੀਂ ਬਟਨ ਪੁਸ਼ ਕਰਨਾ, ਸਿਰਫ ਪ੍ਰੈਸ ਕਰਨਾ, ਉਹ ਓਨੇ ਨਾਲ ਹੀ ਹੋ ਜਾਣਾ। ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟਸ ਦੇਖ ਕੇ ਥੋੜੀ ਹੱਲਾਸ਼ੇਰੀ ਮਿਲਦੀ ਰਹਿੰਦੀ ਹੈ। ਚੰਗਾ ਕਰ ਚਾਹੇ ਮਾੜਾ ਕਰ ਦਿਓ, ਜੇ ਤੁਹਾਨੂੰ ਕੁਝ ਨਹੀਂ ਪਸੰਦ ਆ ਰਿਹਾ ਵੀਡੀਓ ਦੇ ਵਿੱਚ ਤਾਂ ਤੁਸੀਂ ਉਹ ਵੀ ਜ਼ਰੂਰ ਲਿਖੋ ਕਿ ਇਹ ਚੀਜ਼ ਆ। ਜੇ ਚੰਗਾ ਲੱਗ ਰਿਹਾ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਅਗਲੀ ਕੰਪਨੀ ਦੀ ਗੱਲ ਕਰਦੇ ਹਾਂ। ਹੁਣ ਆ ਗਈ ਜੀ ਆਪਣੀ ਚੌਥੀ ਕੰਪਨੀ, ਚੌਥੀ ਤੇ ਸਾਰਿਆਂ ਚੋਂ ਇੰਟਰਸਟਿੰਗ ਕੰਪਨੀ। ਹੁਣ ਇਹ ਇੰਟਰਸਟਿੰਗ ਕਿਉਂ ਆ, ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ। ਦੱਸਣ ਤੋਂ ਪਹਿਲਾਂ ਇੱਕ ਹੋਰ ਚੀਜ਼ ਪਹਿਲਾਂ ਹੀ ਬੋਲ ਦਿੰਦਾ, ਜਿਵੇਂ ਜਿਹੜੀ ਕਿ ਮੈਂ ਆਲਮੋਸਟ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਸ਼ੇਅਰ ਮਾਰਕੀਟ ਦੇ ਵਿੱਚ ਕੋਈ ਵੀ ਪ੍ਰਾਈਸ ਜਿਹੜਾ ਵਾ ਉਹ ਮਤਲਬ ਕੋਈ ਬਹੁਤ ਸਹੀ ਨਹੀਂ ਹੋਊਗਾ, ਹਮੇਸ਼ਾ ਰੈਸ਼ਨਲ ਨਹੀਂ ਹੋਊਗਾ, ਕਿਉਂਕਿ ਇਨਸਾਨ ਵੀ ਰੈਸ਼ਨਲ ਨਹੀਂ ਸੋਚਦੇ। ਸ਼ੇਅਰ ਮਾਰਕੀਟ ਦੇ ਵਿੱਚ ਕਰੋੜਾਂ ਲੋਕ ਬੈਠੇ ਆ ਤੇ ਉਹਦੇ 'ਚ ਇੰਨੇ ਗੁਣਾ ਹੋ ਕੇ ਆਪਣਾ ਲਾਲਚ ਵੀ ਵਧਣਾ ਜਦੋਂ ਕੋਈ ਥੋੜੀ ਜਿਹੀ ਚੰਗੀ ਨਿਊਜ਼ ਆ ਗਈ, ਤੇ ਆਪਣਾ ਡਰ ਵੀ ਵਧਣਾ ਜਦੋਂ ਥੋੜੀ ਜਿਹੀ ਮਾੜੀ ਨਿਊਜ਼ ਹੋ ਗਈ। ਇਹ ਕੰਪਨੀ ਜਿਵੇਂ ਯੈਸ ਬੈਂਕ ਦੀ ਆਪਾਂ ਗੱਲ ਕੀਤੀ ਹੈ ਨਾ ਪਹਿਲਾਂ ਬਹੁਤ, ਯੈਸ ਬੈਂਕ ਦੇ ਨਾਲ ਵੀ ਸੇਮ ਚੀਜ਼ ਹੋਈ, ਉਹ ਵਿਕਰਾਂਗੀ ਦੇ ਨਾਲ ਵੀ ਹੋਈ। ਮੈਂ ਸ਼ਾਇਦ ਕੰਪਨੀ ਦਾ ਨਾਮ ਹੀ ਨਹੀਂ ਬੋਲਿਆ ਤੁਹਾਨੂੰ ਹਾਲੇ ਤੱਕ, ਹਨਾ? ਹਾਂ, ਸ਼ਾਇਦ ਕੰਪਨੀ ਦਾ ਨਾਮ ਹੈਗਾ ਜੀ ਵਿਕਰਾਂਗੀ, ਠੀਕ ਆ। 2008 ਦੇ ਵਿੱਚ SHARE PRICE ਸੀਗਾ 50 ਪੈਸੇ, ਸਿਰਫ 50 ਪੈਸੇ, 1 ਰੁਪਈਆ ਵੀ ਨਹੀਂ, 50 ਪੈਸੇ। 2018 ਆਉਂਦੇ ਆਉਂਦੇ 10 ਸਾਲ ਬਾਅਦ SHARE PRICE 500, ਹਾਂ 520 ਰੁਪਏ ਹੋ ਗਿਆ। 10 ਸਾਲਾਂ ਦੇ ਵਿੱਚ SHARE PRICE 1000 ਗੁਣਾ ਵੱਧ ਗਿਆ। ਜਦੋਂ ਆਪਾਂ ਕੋਈ ਪਲਾਟ ਲੈਂਦੇ ਆ ਜਾਂ ਕੋਈ ਜ਼ਮੀਨ ਲੈਂਦੇ ਆ ਨਾ, ਜਿਵੇਂ ਜ਼ਮੀਨ ਆਪਾਂ ਜੇ ਲਈ 20-25 ਲੱਖ ਨੂੰ ਕਿੱਲੇ ਨੂੰ, ਤੇ ਜੋ 30 ਦਾ ਵਿਕ ਗਿਆ ਤਾਂ ਆਪਾਂ ਬੜੇ ਖੁਸ਼ ਹੋ ਜਾਂਦੇ ਕਿ ਹਾਂ ਸਾਨੂੰ ਇਹ 'ਚ 5 ਲੱਖ ਫਾਇਦਾ ਹੋ ਗਿਆ। ਜਾਂ ਆਪਾਂ ਕੋਈ ਪਲਾਟ ਲੈ ਲੈਂਦੇ ਵੀ ਇੰਨੇ ਵਿਸਵੇ ਨੂੰ ਰੇਟ ਲਿਆ ਸੀ ਤੇ ਇੰਨੇ ਨੂੰ ਵਿਕ ਗਿਆ।
ਇਹ 1000 ਗੁਣਾ ਵਾ। ਤਾਂ ਪਹਿਲੀ ਚੀਜ਼ ਤਾਂ ਜਿਹੜੀ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਲੌਂਗ ਟਰਮ ਦੇ ਵਿੱਚ ਸ਼ੇਅਰ ਮਾਰਕੀਟ ਦੇ ਬਰਾਬਰ ਕੋਈ ਚੀਜ਼ ਨਹੀਂ ਭੱਜ ਸਕਦੀ, ਇਹ ਚੀਜ਼ ਆ। ਬਟ ਹੁਣ ਉੱਥੇ ਜਾ ਕੇ ਕੀ ਹੋਇਆ, 2018 ਦੇ ਵਿੱਚ ਜਾ ਕੇ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਸ਼ੇਅਰ ਮਾਰਕੀਟ ਦੇ ਨਾਲ ਹੁੰਦੀ ਆ, ਦੂਸਰੀ ਹੁੰਦੀ ਹੈ ਇਸ ਕੰਪਨੀ ਦੇ ਨਾਲ। ਦੋ ਨੈਗੇਟਿਵ ਨਿਊਜ਼ ਹੁੰਦੀਆਂ ਨੇ, ਉਹ ਇਕੱਠੀਆਂ ਹੋ ਜਾਂਦੀਆਂ ਨੇ ਤੇ ਬਬਲ ਜਿਹੜਾ ਸੀਗਾ ਉਹ ਬਸਟ ਹੋ ਜਾਂਦਾ, ਗੁਬਾਰਾ ਸੀ ਜਿਹੜਾ ਉਹ ਫੁੱਟ ਜਾਂਦਾ ਵਾ, ਠੀਕ ਆ। ਪਹਿਲੀ ਚੀਜ਼ ਕੀ ਹੁੰਦੀ ਆ, 2014 ਦੇ ਵਿੱਚ ਬੀਜੇਪੀ ਗਵਰਨਮੈਂਟ ਆਉਂਦੀ ਆ ਕਾਂਗਰਸ ਨੂੰ ਹਰਾ ਕੇ। ਤਾਂ ਉਹ ਕੁਝ ਵੀ ਲਾ ਲਓ, ਜਦੋਂ ਆਪਾਂ ਕੋਈ ਪੋਲੀਟੀਕਲ ਤਾਂ ਗੱਲ ਨਹੀਂ ਇੱਥੇ ਕਰਨੀ, ਬਟ ਸਟਿਲ ਹਨਾ ਕਿ ਕੋਈ ਵੀ ਗਵਰਨਮੈਂਟ ਰਹਿ ਜੇ, ਜੋ 10 ਸਾਲ ਰਹਿ ਜਾਂਦੀ ਆ ਤਾਂ ਲੋਕ ਉਹ ਤੋਂ ਅੱਕ ਜਾਂਦੇ ਆ, ਉਹੀ ਉਹ ਪਤਾ ਜਿਹਾ ਲੱਗ ਜਾਂਦਾ, ਠੀਕ ਹੋ ਗਿਆ ਨਾ। ਤੇ ਲੋਕਾਂ ਦੀਆਂ ਉਮੀਦਾਂ ਬਿਲਕੁਲ ਉਹਨਾਂ ਤੋਂ ਹਟ ਜਾਂਦੀਆਂ, ਦੂਸਰੇ ਆਪਾਂ ਨੂੰ ਹੀ ਚੰਗੇ ਲੱਗਣ ਲੱਗ ਜਾਂਦੇ, ਚਾਹੇ ਕੋਈ ਵੀ ਹੋਣ। ਤਾਂ ਇੱਕ ਤਾਂ ਲੋਕਾਂ ਦੀ ਉਮੀਦਾਂ ਬਹੁਤ ਜ਼ਿਆਦਾ ਸੀ। ਜੇ ਤੁਹਾਨੂੰ ਮੋਦੀ ਸਾਹਿਬ ਦਾ ਸਲੋਗਨ ਵੀ ਯਾਦ ਹੋਵੇ ਨਾ, ਉਹ ਅੱਛੇ ਦਿਨ ਆਨੇ ਵਾਲੇ ਹੈ ਵਾਲਾ, ਤਾਂ ਪੰਪ ਅਪ ਬਹੁਤ ਜ਼ਿਆਦਾ ਹੋਇਆ ਪੈਸਾ, ਬਹੁਤ ਸਾਰੇ ਲੋਕਾਂ ਨੇ ਇਨਵੈਸਟ ਕੀਤਾ, ਤਾਂ ਇੱਕ ਬਬਲ ਬਣ ਗਿਆ। ਮਤਲਬ ਉਹੀ ਕਿ ਓਡੀ ਗੱਲ ਨਹੀਂ ਸੀ ਜਿੱਡੀ ਬਣ ਗਈ, ਉਹ ਗਾਣੇ ਦੀ ਤਰ੍ਹਾਂ ਹੀ ਓਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ। ਬਹੁਤ ਜ਼ਿਆਦਾ ਰੇਟ ਦੇ ਉੱਪਰ ਮਾਰਕੀਟ ਭੱਜੀ, ਉਹ ਬਬਲ ਦੇ ਵਿੱਚ ਵਿਕਰਾਂਗੀ ਵੀ ਗਿਆ ਉੱਪਰ ਨੂੰ, ਠੀਕ ਹੈ। ਪਹਿਲਾਂ ਬਿਲਕੁਲ ਹੀ ਕਿਸੇ ਨੇ ਨਹੀਂ ਪੁੱਛਿਆ, ਸਿਰਫ 50 ਪੈਸੇ ਦੇ ਉੱਪਰ ਖੜਾ ਰਿਹਾ। ਜਦੋਂ ਲੋਕਾਂ ਨੂੰ ਦੇਖਿਆ ਕਿ ਹਾਂ ਚੰਗੀ ਕੰਪਨੀ ਆ, ਠੀਕ ਠਾਕ ਕੰਮ ਕਰ ਰਹੀ ਹੈ, ਤਾਂ ਉਹਨੂੰ ਪਹੁੰਚਾਤਾ 520 ਰੁਪਏ ਦੇ ਉੱਪਰ। 520 ਰੁਪਏ ਤੱਕ ਜਾਂਦੇ ਜਾਂਦੇ 4 ਸਾਲ ਹੋ ਗਏ ਸੀ ਮਾਰਕੀਟ ਨੂੰ ਭੱਜਦੇ ਹੋਏ, ਲੋਕ ਮਤਲਬ ਕਰੋੜਾਂ ਅਰਬਾਂ ਰੁਪਏ ਦੇ ਪ੍ਰੋਫਿਟ ਤੇ ਬੈਠੇ ਸੀ। ਉੱਥੇ ਜਾ ਕੇ ਬਬਲ ਬਸਟ ਹੋਇਆ, ਵਿਕਰਾਂਗੀ ਦੇ ਨਾਲ ਕੁਝ ਨੈਗੇਟਿਵ ਨਿਊਜ਼ ਆਈਆਂ। ਵੈਸੇ ਵੀ ਜਦੋਂ ਤੁਸੀਂ ਕਿਸੇ ਨੂੰ ਇੰਨਾ ਮਾਣ ਦਿੱਤਾ ਹੋਵੇ ਕਿ ਉਹਨੂੰ ਤੁਸੀਂ 50 ਪੈਸੇ ਤੋਂ 520 ਰੁਪਏ ਤੇ ਬਿਠਾਤਾ ਹੋਵੇ ਚੜਾ ਕੇ, ਤਾਂ ਜੇ ਨੈਗੇਟਿਵ ਨਿਊਜ਼ ਇੱਕ ਜਾਂ ਦੋ ਵੀ ਆ ਗਈਆਂ ਤਾਂ ਤੁਸੀਂ ਸੁਣਨਾ ਨਹੀਂ ਚਾਹੁੰਦੇ। ਉਹੀ ਚੀਜ਼ ਵਿਕਰਾਂਗੀ ਨਾਲ ਹੋਈ, ਤਾਂ SHARE PRICE ਆ ਕੇ ਡਿੱਗਿਆ 20 ਜਾਂ 30 ਰੁਪਏ ਦੇ ਨੇੜੇ ਤੇੜੇ ਕੁਛ ਕਰਕੇ, 520 ਤੋਂ 20-30 ਰੁਪਏ, ਠੀਕ ਹੈ ਜੀ। ਤਾਂ ਇੱਕ ਤਾਂ ਮੇਰੀ ਇਹ ਚੀਜ਼ ਯਾਦ ਰੱਖਿਓ, ਜਿਹੜੇ ਵੀ ਮੇਰੇ ਦੋਸਤ ਇਹ ਮੇਰਾ ਚੈਨਲ ਦੇਖ ਰਹੇ ਆ, ਜਿਹੜੇ ਵੀ ਸਮਾਲ ਕੈਪ ਸ਼ੇਅਰ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੀ ਪ੍ਰਾਈਸ ਫਲਕਚੁਏਸ਼ਨ ਆ ਉਹ ਬਹੁਤ ਜ਼ਿਆਦਾ ਹੋਊਗੀ ਹਮੇਸ਼ਾ ਹੀ। ਉਹ 20-30 ਗੁਣਾ ਵੱਧ ਜਾਣਗੇ, 20-30 ਗੁਣਾ ਹੀ ਥੱਲੇ ਡਿੱਗ ਜਾਣਗੇ। ਤਾਂ ਪਹਿਲੀ ਗੱਲ ਤਾਂ ਇਹ ਆ ਕਿ ਜੇ ਤੁਹਾਡਾ ਕੋਈ ਵੀ ਸਟਾਕ ਇਸ ਤਰ੍ਹਾਂ ਡਿੱਗਦਾ ਤਾਂ ਥੋੜ੍ਹਾ ਜਿਹਾ <clears throat> ਧਰਵਾਸ ਰੱਖਿਓ, ਦਿਲ ਨੂੰ ਤਕੜਾ ਰੱਖਿਓ, ਠੀਕ ਹੋ ਗਿਆ ਜੀ। ਤੇ ਅੱਜ ਕੱਲ੍ਹ ਤਾਂ ਵੈਸੇ ਵੀ ਆਪਾਂ ਸਭ ਦੇ ਕੋਵੀਸ਼ੀਲਡ ਲੱਗੀ ਹੋਈ ਆ, ਦਿਲ ਵੈਸੇ ਹੀ ਕਮਜ਼ੋਰ ਨੇ ਆਪਣੇ, ਠੀਕ ਆ। ਹੌਸਲਾ ਰੱਖਿਓ, ਇਹ ਐਂ ਚੱਲਦਾ ਰਹਿੰਦਾ ਵਾ, ਇਹ ਗੇਮ ਹੀ ਇਸ ਤਰ੍ਹਾਂ ਦੀ ਆ। ਇਹਦੇ ਲਈ ਹੀ ਮੈਂ ਹਮੇਸ਼ਾ ਕਹਿੰਦਾ ਹੁੰਨਾ ਉਹ 100 ਰੁਪਏ ਵਾਲਾ ਰੂਲ, ਕਿ ਜੇ ਮੰਨ ਲਓ ਕਿ ਆਪਣੇ ਕੋਲ 100 ਰੁਪਇਆ ਹੈ ਇਨਵੈਸਟਮੈਂਟ ਕਰਨ ਦੇ ਲਈ ਟੋਟਲ, ਉਹ 100 ਰੁਪਇਆ ਤੁਹਾਡੇ ਚੋਂ ਕਿਸੇ ਦਾ 1 ਕਰੋੜ ਵੀ ਹੋ ਸਕਦਾ, ਕਿਸੇ ਦਾ 50 ਲੱਖ ਹੋ ਸਕਦਾ, ਕਿਸੇ ਦਾ 10 ਲੱਖ ਹੋ ਸਕਦਾ, ਕਿਸੇ ਦਾ 50,000 ਹੋ ਸਕਦਾ। ਪਰ ਕਿਤੇ ਵੀ ਤੁਸੀਂ ਲਾਉਣੇ, ਚਾਹੇ ਤੁਹਾਡੇ ਕੋਲ ਕਿੰਨੀ ਵੀ ਅਮਾਉਂਟ ਆ ਮਾਰਕੀਟ ਦੇ ਵਿੱਚ ਲਾਉਣ ਲਈ, ਉਹ ਕਦੇ ਵੀ ਈਵਨ 10 ਕੰਪਨੀਆਂ ਜਾਂ 20 ਕੰਪਨੀਆਂ 'ਚ ਨਹੀਂ ਹੋਣੀ ਚਾਹੀਦੀ, ਉਸ ਤੋਂ ਵੀ ਜ਼ਿਆਦਾ 'ਚ ਹੋਣੀ ਚਾਹੀਦੀ ਹੈ, ਠੀਕ ਹੋ ਗਿਆ। 100 ਕੰਪਨੀਆਂ, ਕਮ ਸੇ ਕਮ 100 ਕੰਪਨੀਆਂ ਤਾਂ ਇਹੋ ਜਿਹੀਆਂ ਨੇ ਮਾਰਕੀਟ ਦੇ ਵਿੱਚ ਜਿਨ੍ਹਾਂ ਦੇ ਉੱਪਰ ਤੁਸੀਂ ਅੱਖਾਂ ਬੰਦ ਕਰਕੇ ਪੈਸੇ ਲਾ ਸਕਦੇ ਹੋ, ਕਿਸੇ ਵੀ ਟਾਈਮ ਕਿਸੇ ਵੀ ਪ੍ਰਾਈਸ ਦੇ ਉੱਪਰ, ਉਹ ਇੰਨੀਆਂ ਵਧੀਆ ਨੇ। ਤਾਂ 5 ਕੰਪਨੀਆਂ 10 ਕੰਪਨੀਆਂ ਰੱਖਣਾ ਲੌਜਿਕ ਨਹੀਂ ਹੈਗਾ। ਜਿੰਨੀ ਜ਼ਿਆਦਾ ਆਪਾਂ ਡਾਈਵਰਸੀਫਾਈ ਕਰਦੇ ਰਵਾਂਗੇ, ਇੱਕ ਤਾਂ ਉਨੀ ਆਪਣੀ ਜਿਹੜੀ ਉਹ ਇਨਵੈਸਟਮੈਂਟ ਉਹ ਸੇਫ ਰਹੂਗੀ। ਹੁਣ ਜਿਵੇਂ ਉਹੀ ਆ, ਵਿਕਰਾਂਗੀ ਆ। ਹੁਣ ਜੇ ਕਿਸੇ ਨੇ ਬਹੁਤ ਜ਼ਿਆਦਾ ਆਪਣੀ ਮੋਸਟ ਆਫ ਦਾ ਜਿਹੜੀ ਪਰਸੈਂਟੇਜ ਆ ਵਿਕਰਾਂਗੀ ਚ ਲਾਈ ਹੁੰਦੀ, ਠੀਕ ਹੋ ਗਿਆ, ਤਾਂ ਉਹਦੇ ਤਾਂ ਭਾਂਡੇ ਵਿਕ ਗਏ ਸੀ ਫਿਰ। ਜੇ ਥੋੜੀ ਲਾਈ ਆ ਤਾਂ ਫਿਰ ਕੋਈ ਇੰਨਾ ਬਹੁਤਾ ਫਰਕ ਪੈਂਦਾ ਨਹੀਂ। ਦੂਸਰੀ ਚੀਜ਼ ਦੇਖੋ, ਮੈਨੂੰ ਕਈ ਵਾਰ ਮੇਰੇ ਕਈ ਦੋਸਤ ਪੁੱਛ ਲੈਂਦੇ ਆ ਇੱਥੇ ਕਿ ਫਲਾਣਾ ਸ਼ੇਅਰ ਆ, ਪਰ ਉਹ ਬਹੁਤ ਜ਼ਿਆਦਾ ਵਧਿਆ ਹੁੰਦਾ। ਦੇਖੋ ਹੁਣ ਉਹ ਉਵੇਂ ਹੀ ਆ, ਕੋਈ ਨਵਾਂ ਬੰਦਾ ਆਉਂਦਾ, ਉਹਨੇ ਵੀ ਇਹੀ ਦੇਖਣਾ ਸੀ ਕਿ ਅੱਛਾ ਜੀ ਇਹ ਤਾਂ ਬਹੁਤ ਵਧੀਆ ਜਾਂਦਾ ਹੈ, ਤਾਂ ਉਹਨੂੰ ਇਹ ਨਹੀਂ ਪਤਾ ਕਿ ਇਹ ਹਰੇਕ ਚੀਜ਼ ਦੀ ਇੱਕ ਲਿਮਿਟ ਆ, ਥੱਲੇ ਜਾਣ ਦੀ, ਉੱਪਰ ਜਾਣ ਦੀ ਉਹਦੀ ਲਿਮਿਟ ਆ। ਹੁਣ ਕਿਸੇ ਵਿਚਾਰੇ ਨੇ, ਨਵੇਂ ਬੰਦੇ ਨੇ ਆ ਕੇ 520 ਰੁਪਏ ਤੇ ਲੈ ਲਿਆ, ਉਹ ਆ ਗਿਆ 20-30 ਰੁਪਏ ਤੇ, 100 ਦੇ ਵਿੱਚੋਂ 80% ਚਾਂਸ ਆ ਉਹਨੂੰ ਦਿਲ ਦਾ ਦੌਰਾ ਪੈਣਾ ਹੀ ਪੈਣਾ ਸੀ, ਠੀਕ ਆ। ਤਾਂ ਇਹ ਚੀਜ਼ਾਂ ਨੇ ਸਮਝਣ ਵਾਲੀਆਂ ਇੱਥੇ। ਤਾਂ ਹਾਂ, ਅੱਛਾ ਚਲੋ ਮੈਂ ਆਫ ਟੌਪਿਕ ਨਿਕਲ ਗਿਆ, ਪਰ ਇਹ ਵੀ ਚੀਜ਼ਾਂ ਜ਼ਰੂਰੀ ਨੇ ਗੱਲ ਕਰਨੀ, ਇਹਨਾਂ ਬਾਰੇ ਸਮਝਣਾ, ਇਹ ਵੀ ਬਹੁਤ ਹੀ ਇੱਕ ਜ਼ਰੂਰੀ ਚੀਜ਼ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਹੁਣ ਜਦੋਂ ਵਿਕਰਾਂਗੀ ਫਾਈਨਲੀ ਐਸ ਪ੍ਰਾਈਸ ਦੇ ਉੱਪਰ ਸੈਟਲ ਹੋਇਆ, ਪਹਿਲਾਂ ਆਪਾਂ ਇਹ ਸਮਝੀਏ ਕਿ ਫਿਰ ਮੈਂ ਅੱਜ ਕਿਉਂ ਤੁਹਾਡੇ ਲਈ ਲੈ ਕੇ ਆਇਆ ਉਹਨੂੰ, ਕੀ ਇਹ ਕੰਮ ਕਰਦੇ ਨੇ। ਸਭ ਤੋਂ ਪਹਿਲੀ ਚੀਜ਼ ਤਾਂ ਬਹੁਤ ਸਾਰੀਆਂ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇਹ ਹਾਂ ਬੈਂਕਿੰਗ, ਇੰਸ਼ੋਰੈਂਸ ਤੇ ਫਾਈਨੈਂਸ਼ੀਅਲ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ ਆਪਣੇ ਕਸਟਮਰਸ ਨੂੰ, ਠੀਕ ਹੈ ਜੀ। ਹੁਣ ਉਹਦੇ ਵਿੱਚ ਇਹ ਟੈਕਨੀਕਲ ਇਨਪੁਟ ਦਿੰਦੇ ਆ, ਟੈਕਨੀਕਲ ਸਰਵਿਸਿਜ਼ ਦਿੰਦੇ ਆ। ਪੁਰਾਣਾ ਬੈਂਕਿੰਗ ਦਾ ਟਾਈਮ ਡਿਫਰੈਂਟ ਹੁੰਦਾ ਸੀ, ਜਦੋਂ ਉਹ ਆਪਾਂ ਇੱਕ ਕਾਪੀ ਲੈ ਕੇ ਜਾਂਦੇ ਹੁੰਦੇ ਸੀ, ਉੱਥੇ ਉਹ ਸਾਰਾ ਰਜਿਸਟਰਾਂ ਤੇ ਚੜ੍ਹ ਜਾਂਦੇ ਹੁੰਦੇ ਸੀ। ਹੁਣ ਸਭ ਕੁਝ ਚੇਂਜ ਹੋ ਗਿਆ, ਆਨਲਾਈਨ ਪੇਮੈਂਟਸ ਹੋ ਗਈਆਂ, OTP ਆਉਣ ਲੱਗ ਗਏ, ਬੜਾ ਕੁਝ ਐਵੇਂ ਦਾ ਹੁੰਦਾ, ਠੀਕ ਹੈ ਜੀ। ਤਾਂ ਟੈਕਨੀਕਲ ਸਰਵਿਸਿਜ਼ ਦੀ ਬਹੁਤ ਜ਼ਿਆਦਾ ਲੋੜ ਪੈ ਗਈ। ਤਾਂ ਪਹਿਲੀ ਚੀਜ਼ ਵਿਕਰਾਂਗੀ ਕੀ ਕਰਦੀ ਆ ਕਿ ਬੈਂਕਿੰਗ ਨੂੰ, ਫਾਈਨੈਂਸ਼ੀਅਲ ਨੂੰ, ਇੰਸ਼ੋਰੈਂਸ ਵਗੈਰਾ ਵਾਲਿਆਂ ਨੂੰ ਟੈਕਨੀਕਲ ਸਰਵਿਸਿਜ਼ ਪ੍ਰੋਵਾਈਡ ਕਰਦੇ ਆ। ਦੂਸਰੀ ਚੀਜ਼ ਇਹ ਕੀ ਕਰਦੇ ਆ, ਤੁਸੀਂ ਕਿਸੇ ਵੀ ATM ਦੇਖੇ ਹੋਣਗੇ, ਉਹ ਬੈਂਕਾਂ ਦੇ ATM ਹੁੰਦੇ ਆ ਨਾ, ਆਪਾਂ ਕਹਿੰਦੇ ਨਾ ICICI ਵਾਲੇ ਤੋਂ ਕਢਾ ਲੈਂਦੇ ਆ, SBI ਤੋਂ, HDFC ਤੋਂ ਕਢਾ ਲੈਂਦੇ ਆ, ਉਹ ਬੈਂਕਾਂ ਦੇ ATM ਹੁੰਦੇ ਆ। ਬਟ ਵਿਕਰਾਂਗੀ ਨੂੰ RBI ਤੋਂ, ਰਿਜ਼ਰਵ ਬੈਂਕ ਆਫ ਇੰਡੀਆ ਤੋਂ ਲਾਇਸੈਂਸ ਮਿਲਿਆ ਹੋਇਆ ਕਿ ਇਹ ਚਾਹੇ ਬੈਂਕਿੰਗ ਕੰਪਨੀ ਨਹੀਂ ਹੈਗੀ, ਬਟ ਇਹਨਾਂ ਦੇ ਆਪਣੇ ATM ਹੈਗੇ ਆ, ਠੀਕ ਹੈ ਜੀ। ATM ਦੇ ਵਿੱਚ ਹੁਣ ਇਹ ਕਿੱਡੇ ਕੁ ਵੱਡੇ ਪਲੇਅਰ ਆ, ਜਿਹੜਾ ਰੂਰਲ ਇੰਡੀਆ ਵਾ, ਮਤਲਬ ਸ਼ਹਿਰਾਂ ਨੂੰ ਛੱਡ ਦਈਏ, ਬਾਕੀ ਦਾ ਸਾਰਾ ਜਿੰਨਾ ਵੀ ਇੰਡੀਆ ਵਾ, ਉਹਦੇ 'ਚ ਚੌਥੇ ਨੰਬਰ ਦੇ ਪਲੇਅਰ ਆ। ਮਤਲਬ ਨੰਬਰ 1, ਨੰਬਰ 2, ਨੰਬਰ 3, ਨੰਬਰ 4, ਨੰਬਰ 4 ਦੇ ਉੱਪਰ ਹੈਗਾ ਟੋਟਲ ਕਿੰਨੇ ATM ਕਿਸੇ ਵੀ ਕੰਪਨੀ ਦੇ ਲੱਗੇ ਹੋਏ ਆ, ਤਾਂ ਉੱਥੋਂ ਇਹਨਾਂ ਨੂੰ ਇਨਕਮ ਆਉਂਦੀ ਆ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ RESULTS ਦੀ, ਕਿਉਂ ਮੈਂ ਅੱਜ ਵਿਕਰਾਂਗੀ ਨੂੰ ਤੁਹਾਡੇ ਕੋਲ ਲੈ ਕੇ ਆਇਆ। ਇਨਕਮ ਵਧ ਗਈ ਜੀ ਇਹਨਾਂ ਦੀ 256%। PROFIT ਮਾਰਜਨ ਦੀ ਹੁਣ ਆਪਾਂ ਗੱਲ ਕੀਤੀ ਹੈ, ਪਿਛਲੀਆਂ ਕੰਪਨੀਆਂ ਦੀ ਕਿਸੇ 300% ਵਧਿਆ, ਕਿਸੇ 200 ਜਾਂ 400, ਇਹਨਾਂ ਦੇ ਕਿੰਨੇ ਵਧੇ ਆ PROFIT ਮਾਰਜਨਸ? 1621%, ਮਤਲਬ ਪੰਜਾਬੀ ਚ ਕਹਿਣਾ ਕੋਈ ਗਾਹ ਹੀ ਪਤਾ, ਠੀਕ ਹੈ। ਇੰਨੇ ਜ਼ਿਆਦਾ ਵੱਧ ਗਏ, ਇੰਨੀ ਜ਼ਿਆਦਾ ਐਪਰੀਸੀਏਸ਼ਨ ਹੋਈ ਆ, ਇੰਨੇ ਮਲਟੀਫੋਲਡ ਐਪਰੀਸੀਏਸ਼ਨ ਹੋਈ ਆ ਇਹਨਾਂ ਦੀ PROFIT margin the. But ਹੁਣ ਇੱਥੇ ਇੱਕ ਹੋਰ ਚੀਜ਼, ਲੀਗਲੀ ਟੈਕਨੀਕਲੀ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਕੀ ਕਰੋ, ਬਟ ਮੈਂ ਇਹ ਕਹਿ ਦਿੰਦਾ ਕਿ ਜੇ ਮੈਂ ਤੁਹਾਡੀ ਜਗ੍ਹਾ ਦੇ ਉੱਪਰ ਹੋਵਾਂ ਤਾਂ ਇੱਕ ਚੰਗੀ ਕੰਪਨੀ ਆ, ਇੱਕ ਠੀਕ ਠਾਕ ਕੰਪਨੀ ਆ, ਜਿਹੜੀ ਕਾਫੀ ਟਾਈਮ ਤੋਂ ਬਿਜ਼ਨਸ ਦੇ ਵਿੱਚ ਹੈਗੀ ਆ, ਚੰਗਾ ਕੰਮ ਕਰ ਰਹੇ ਆ, RESULTS ਬਹੁਤ ਹੀ ਵਧੀਆ ਆ ਰਹੇ ਆ, ਤਾਂ ਮੈਂ ਆਪਣੇ 100 ਰੁਪਏ ਦੇ ਵਿੱਚੋਂ ਕੋਈ 1 ਜਾਂ 2 ਰੁਪਏ ਇਸ ਕੰਪਨੀ ਦੇ ਉੱਪਰ ਲਾ ਦੂੰਗਾ, ਕਿਉਂਕਿ 520 ਰੁਪਏ ਤੋਂ ਸਟਾਕ ਮੁੜਿਆ ਵਾ, ਇਸ ਟਾਈਮ ਚੱਲ ਰਿਹਾ 26 ਰੁਪਏ ਤੇ, ਤੇ ਮੈਂ ਉਹਨੂੰ ਲਾ ਕੇ ਭੁੱਲ ਜਾਊਂਗਾ। ਇਹ ਮੇਰਾ ਉਹ ਸ਼ੇਅਰ ਨਹੀਂ ਹੈਗਾ ਜਿਹਨੂੰ ਮੈਂ ਡੇਲੀ ਮਹੀਨੇ ਬਾਅਦ ਦੇਖਦਾ ਰਹੂੰਗਾ, ਠੀਕ ਹੈ ਨਾ। ਮੈਂ ਇਹਨੂੰ ਲਾ ਦੂੰਗਾ, ਇੱਕ ਬੂਟਾ ਮੈਂ ਪਲਾਂਟ ਕਰਤਾ, ਤੇ ਹੌਲੀ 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 ਕਰਕੇ ਐਪਰੀਸੀਏਸ਼ਨ ਇਹਦੀ ਵਧੀਆ ਹੋ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਅੱਜ ਦੀ ਲਾਸਟ ਕੰਪਨੀ ਦੀ, ਬੰਸਾਲੀ ਇੰਜੀਨੀਅਰਿੰਗ ਪੋਲੀਮਰਸ, BEPL ਦੇ ਨਾਮ ਨਾਲ ਇਹ ਕੰਪਨੀ ਜਾਣੀ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਕਿ ਇਹ ਕੰਮ ਕੀ ਕਰਦੇ ਆ, ਠੀਕ ਹੈ। ਇਹ ਇੱਕ ਪਾਰਟਿਕੂਲਰ ਤਰ੍ਹਾਂ ਦਾ ਇੱਕ ਕੰਪੋਨੈਂਟ ਬਣਾਉਂਦੇ ਆ, ਉਹਨੂੰ ਕਹਿੰਦੇ ਆ ABS। ABS ਉਹਦੀ ਸ਼ਾਰਟ ਫਾਰਮ ਆ। ਹੁਣ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜਾ ਉਹ ਚੀਜ਼ ਬਣਾਉਂਦੇ ਆ, ਇੱਕ ਕੈਮੀਕਲ ਆ ਉਹ, ਉਹਦੀ ਡਿਮਾਂਡ ਕਿੰਨੀ ਜ਼ਿਆਦਾ ਆ। ਉਹ ਹੈਲਥ ਕੇਅਰ 'ਚ ਵੀ ਵਰਤਿਆ ਜਾਂਦਾ ਵਾ, ਉਹ ਕੰਸਟਰਕਸ਼ਨ 'ਚ ਵੀ ਵਰਤਿਆ ਜਾਂਦਾ ਵਾ, ਉਹ ਆਪਣੇ ਜਿਹੜੇ ਇਲੈਕਟ੍ਰੋਨਿਕ ਗੈਜਟਸ ਨੇ ਉਹਨਾਂ 'ਚ ਵੀ ਵਰਤਿਆ ਜਾਂਦਾ, ਉਹ ਮੈਡੀਸਨ 'ਚ ਵੀ ਵਰਤਿਆ ਜਾਂਦਾ, ਜਿੰਨਾ ਵੀ ਚੀਜ਼ਾਂ ਆਪਣੇ ਕਿਚਨ ਦੇ ਵਿੱਚ ਪਈਆਂ ਹੁੰਦੀਆਂ ਨੇ, ਜਿਹੜੇ ਵੀ ਐਪਲੀਐਂਸਸ ਨੇ, ਉਹ ਉੱਥੇ ਵੀ ਵਰਤਿਆ ਜਾਂਦਾ ਤੇ ਉਹ ਗੱਡੀਆਂ ਦੇ ਵਿੱਚ ਵੀ ਵਰਤਿਆ ਜਾਂਦਾ। ਉਹ ਇੱਕ ਇਹੋ ਜਿਹੀ ਯੂਨੀਕ ਪ੍ਰੋਡਕਟ ਆ, ਇੱਕ ਇਹੋ ਜਿਹਾ ਯੂਨੀਕ ਕੰਪੋਨੈਂਟ ਜਾਂ ਕੈਮੀਕਲ ਆ, ਜਿਹਦੀ ਡਿਮਾਂਡ ਜਿੱਥੇ ਵੀ ਇਨਸਾਨ ਨੂੰ ਕੋਈ ਲੋੜ ਕਿਸੇ ਵੀ ਚੀਜ਼ ਦੀ, ਉਹਨੇ ਉੱਥੇ ਵਰਤਿਆ ਜਾਂਦਾ। ਇਹ ਤਾਂ ਹੋ ਗਈ ਪਹਿਲੀ ਚੀਜ਼ ਕਿ ਜਿਹੜੀ ਚੀਜ਼ ਇਹ ਬਣਾਉਂਦੇ ਆ BEPL ਵਾਲੇ, ਉਹ ਕਿੰਨੀ ਉਹਦੀ ਡਿਮਾਂਡ ਆ। ਦੂਸਰੀ ਚੀਜ਼ ਹੁਣ ਆਪਾਂ ਇਹ ਦੇਖੀਏ ਉਹਦੇ ਵਿੱਚ ਉਹ ਸੈਕਟਰ 'ਚ ਕਿੰਨੇ ਕੁ ਵੱਡੇ ਪਲੇਅਰ ਆ। ਇੱਕ BEPL ਤੇ ਇੱਕ ਦੂਸਰੀ ਕੰਪਨੀ ਹੈਗੀ ਆ ਇਨਿਓਸ ਸਟਾਇਰੋਲੂਸ਼ਨ। ਜੇ ਆਪਾਂ ਇਹਨਾਂ ਦੋਨਾਂ ਨੂੰ ਇਕੱਠੇ ਕਰ ਦਈਏ, ਠੀਕ ਆ, ਤਾਂ ਪੂਰੀ ਮਾਰਕੀਟ ਦਾ 75% ਮਾਰਕੀਟ ਸ਼ੇਅਰ ਇਹਨਾਂ ਦੋਨਾਂ ਕੋਲੇ ਆ। ਇੱਕ ਹੁੰਦਾ ਮੋਨੋਪੋਲੀ ਬਿਜ਼ਨਸ, ਜਿਹਦੇ 'ਚ ਇੱਕ ਹੀ ਕੰਪਨੀ ਦਾ ਮਤਲਬ ਇੱਕ ਅਧਿਕਾਰ ਹੁੰਦਾ, ਜਿਵੇਂ ਪਿਡੀਲਾਈਟ ਆ, ਠੀਕ ਆ ਨਾ ਜੀ, ਉਹ ਫੈਵੀਕੋਲ ਵਾਲੇ ਬਹੁਤ ਹੀ ਵੱਡਾ ਮਾਰਕੀਟ ਸ਼ੇਅਰ ਆ। ਇੱਕ ਕਈ ਸੈਕਟਰ ਹੁੰਦਾ ਜਿਹਦੇ 'ਚ ਹੁੰਦੀ ਹੈ ਡਿਊਪਲੀ। ਡਿਊਪਲੀ ਮਤਲਬ ਦੋ ਪਲੇਅਰਾਂ ਦਾ ਸਭ ਤੋਂ ਜ਼ਿਆਦਾ ਮਾਰਕੀਟ ਸ਼ੇਅਰ ਆ, ਮਤਲਬ ਉਹਦੇ 'ਚ ਦੋ ਹੀ ਪਲੇਅਰ ਨੇ, ਇੱਕ ਜੰਗਲ ਦੇ ਵਿੱਚ ਦੋ ਹੀ ਸ਼ੇਰ ਨੇ, ਹੋਰ ਕੋਈ ਨਹੀਂ ਹੈਗਾ। ਉਹਦੀ ਐਗਜ਼ਾਮਪਲ ਕਿਹੜੀ ਹੈਗੀ ਆ? Battery industry. Battery industry ਦੇ ਵਿੱਚ ਤੁਹਾਡੇ ਐਕਸਾਈਡ ਤੇ ਐਮਾਰੋਨ ਮੇਨ ਦੋ ਪਲੇਅਰ ਉਹੀ ਨੇ। ਤਾਂ ਉਹੀ ਚੀਜ਼ ਇੱਥੇ ਆ, BEPL ਤੇ ਇਨਿਓਸ ਸਟਾਇਰੋਲੂਸ਼ਨ ਦੋ ਹੀ ਕੰਪਨੀਆਂ ਨੇ, ਤੀਸਰੀ ਕੰਪਨੀ ਕੋਈ ਬਹੁਤ ਵੱਡਾ ਪਲੇਅਰ ਨਹੀਂ ਹੈਗਾ। ਇਸ ਤੋਂ ਅਗਲੀ ਇਹਨਾਂ ਦੇ ਲਈ ਪੋਜ਼ਿਟਿਵ ਗੱਲ ਇਹ ਹੈਗੀ ਆ BEPL ਲਈ ਕਿ ਕਈ ਬਿਜ਼ਨੈਸਸ ਹੁੰਦੇ ਆ ਜਿਹਦੇ ਵਿੱਚ ਕੋਈ ਵੀ ਐਂਟਰੀ ਬੜੀ ਈਜ਼ੀ ਆ, ਮਤਲਬ ਉਹਦੇ 'ਚ ਹਮੇਸ਼ਾ ਇਹਨਾਂ ਸਥਾਪਿਤ ਕੰਪਨੀਆਂ ਨੂੰ ਇੱਕ ਡਰ ਲੱਗਿਆ ਰਹਿੰਦਾ ਕਿ ਕੋਈ ਨਵਾਂ ਪਲੇਅਰ ਨਾ ਆ ਜਾਏ, ਕੋਈ ਨਵਾਂ ਨਾ ਆ ਜਾਏ, ਠੀਕ ਆ। ਬਟ ਕਈ ਸੈਕਟਰ ਐਵੇਂ ਦੇ ਹੁੰਦੇ ਆ ਜਿੱਥੇ ਗਵਰਨਮੈਂਟ ਨੇ ਗਾਈਡਲਾਈਨਸ ਐ ਬਣਾਈਆਂ ਹੁੰਦੀਆਂ, ਰੂਲਸ ਐਂਡ ਰੈਗੂਲੇਸ਼ਨਸ ਇਸ ਤਰ੍ਹਾਂ ਦੇ ਬਣਾਏ ਹੁੰਦੇ ਆ ਕਿ ਨਵੇਂ ਪਲੇਅਰ ਦੀ ਐਂਟਰੀ ਬਹੁਤ ਹੀ ਮੁਸ਼ਕਿਲ ਆ। ਇਹ ਉਹ ਵਾਲਾ ਸੈਕਟਰ ਆ, ਇਹਦੇ ਵਿੱਚ ਨਵੀਂ ਕੰਪਨੀ ਦਾ ਆ ਜਾਣਾ ਇੱਕ ਮਤਲਬ ਬਹੁਤ ਮੁਸ਼ਕਿਲ ਕੰਮ ਆ। ਪਿਛਲੇ ਬਹੁਤ ਸਾਲਾਂ ਤੋਂ ਕੋਈ ਇਹਦੇ 'ਚ ਕੰਪਨੀ ਨਵੀਂ ਨਹੀਂ ਆ ਸਕੀ। ਤਾਂ ਇਹ ਮੋਸਟ ਲਾਈਕਲੀ ਆ ਕਿ ਅੱਗੇ ਵੀ ਨੀਅਰ ਫਿਊਚਰ ਜਾਂ ਲੰਬੇ ਸਮੇਂ ਤੱਕ ਇਹੀ ਦੋ ਕੰਪਨੀਆਂ ਇਹਦੇ ਵਿੱਚ ਰਹਿਣਗੀਆਂ। ਤਾਂ ਇਹ ਇਹਨਾਂ ਦੇ ਲਈ ਬਹੁਤ ਹੀ ਇੱਕ ਯੂਨੀਕ ਚੀਜ਼ ਆ। 96 ਰੁਪਏ ਦੇ ਉੱਪਰ ਸਿਰਫ ਹਾਲੇ ਵੀ ਇਹਦਾ SHARE PRICE ਚੱਲ ਰਿਹਾ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ RESULTS ਦੀ। ਨੈਟ ਇਨਕਮ ਵੱਧ ਗਈ ਜੀ ਇਹਨਾਂ ਦੀ 183%, ਅਰਨਿੰਗ ਪਰ ਸ਼ੇਅਰ ਵਧੀ ਇਹਨਾਂ ਦੀ 184% ਤੇ PROFIT MARGIN, ਜਿਹਦੀ ਆਪਾਂ ਅੱਜ ਹਰੇਕ ਦੇ ਵਿੱਚ ਗੱਲ ਕੀਤੀ ਆ, ਉਹ ਵੱਧ ਗਿਆ 199%। ਤਾਂ ਓਵਰਆਲ ਸਾਰੇ ਦੇ ਸਾਰੇ ਜਿੰਨੇ ਵੀ ਪੈਰਾਮੀਟਰ ਸੀ, ਸਾਰੇ ਦੇ ਸਾਰੇ ਇਹਨਾਂ ਨੇ ਕਲਿੱਕ ਕੀਤੇ ਆ, ਬਹੁਤ ਹੀ ਜ਼ਬਰਦਸਤ ਤਰੀਕੇ ਦੇ ਵਿੱਚ ਕਲਿੱਕ ਕੀਤੇ ਆ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਅਖੀਰਲੀ ਕੰਪਨੀ, ਪੰਜਵੀਂ ਕੰਪਨੀ, ਠੀਕ ਆ। ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰਾ ਇਹ ਵੀਡੀਓ ਵਧੀਆ ਲੱਗਿਆ ਹੋਊਗਾ, ਤੁਹਾਨੂੰ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਮਿਲੀ ਹੋਊਗੀ, ਠੀਕ ਹੈ ਜੀ।
ਮੇਰੇ ਚੈਨਲ ਨੂੰ ਇੱਕ ਵਾਰੀ ਫਿਰ ਮੈਂ ਕਹਿ ਰਿਹਾ ਜੀ, ਜੇ ਮੇਰੇ ਕੋਈ ਦੋਸਤ ਇਹੋ ਜਿਹੇ ਹੈਗੇ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਿਰਫ ਦੇਖ ਲਿਆ, ਪਲੀਜ਼ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਿਉਂਕਿ ਮੈਂ ਕਮੈਂਟਸ ਤੇ ਲਾਈਕਸ ਦੇਖਦਾ ਰਹਿੰਦਾ ਵਾਂ ਕਿ ਹਾਂ ਕਿੰਨੇ ਲੋਕਾਂ ਨੇ ਕਮੈਂਟ ਕੀਤੇ, ਕਿੰਨੇ ਲੋਕਾਂ ਨੇ ਲਾਈਕ ਕੀਤਾ। ਤਾਂ ਅੱਜ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ, ਤੁਹਾਨੂੰ ਫਿਰ ਮੈਂ ਮਿਲੂੰਗਾ ਕਿਸੇ ਹੋਰ ਵੀਡੀਓ।